ਇਸ ਕਰਕੇ ਮਹਾਰਾਜ ਕਹਿੰਦੇ, ਮਨੁਆ ਕਿਉ ਕਰ ਵੱਸ ਆਵੇ, ਗੁਰ ਪ੍ਰਸਾਦੀ ਠਾਕੀਏ ਗਿਆਨ ਮਤੀ ਘਰ ਆਵੇ। ਦੋ ਰਸਤੇ ਨੇ, ਦੋਨੋਂ ਹੀ ਪਰਮੇਸ਼ਰ ਦੇ ਮੁਖ ਵਿੱਚੋਂ ਨਿਕਲੇ ਨੇ। ਇੱਕ ਹੈ ਨਾਮ ਦਾ ਰਸਤਾ, ਉਹਨੂੰ ਲਿਵ ਦਾ ਰਸਤਾ ਕਿਹਾ ਹੈ, ਤੇਰਾ ਮੁਖ ਸੁਹਾਵਾ ਜੀਉ ਸਹਿ ਧੁਨ ਬਾਣੀ। ਇੱਕ ਹੈ ਪੌਣ ਦਾ ਰਸਤਾ, ਉਹਨੂੰ ਧਾਤ ਦਾ ਰਸਤਾ ਕਿਹਾ ਹੈ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਜਿਵੇਂ ਕੋਈ ਵੀ ਇਨਸਾਨ ਬੋਲਦਾ ਏ, ਉਹਦੇ ਮੁਖ ਵਿੱਚੋਂ ਦੋ ਚੀਜ਼ਾਂ ਪ੍ਰਗਟ ਹੁੰਦੀਆਂ, ਇੱਕ ਪੌਣ ਤੇ ਸ਼ਬਦ। ਇਸ ਤਰ੍ਹਾਂ ਪਰਮੇਸ਼ਰ ਵੀ ਜਦੋਂ ਬੋਲੇ ਨਾ, ਦੋ ਚੀਜ਼ਾਂ ਪ੍ਰਗਟ ਹੋਈਆਂ। ਇੱਕ ਨਾਮ ਪ੍ਰਗਟ ਹੋਇਆ, ਜਿਸ ਨੂੰ ਅਸੀਂ ਸ਼ਬਦ ਵੀ ਕਹਿੰਦੇ ਹਾਂ। ਉਹ ਨਾਮ ਤੋਂ ਸਾਰੇ ਸੂਖਸ਼ਮ ਆਕਾਰ ਬਣੇ, ਜਿਸ ਨੂੰ ਮਹਾਰਾਜ ਕਹਿੰਦੇ, ਖੰਡ ਪਤਾਲ ਦੀਪ ਸਭ ਲੋਆ, ਇੱਕ ਕਵਾਵੇ ਤੇ ਸਭ ਹੋਆ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਇੱਕ ਪਰਮੇਸ਼ਰ ਦੇ ਬੋਲ ਤੋਂ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਦੀ ਰਚਨਾ ਹੋਈ। ਕਹਿੰਦੇ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਪਰਮੇਸ਼ਰ ਦਾ ਨਾਮ ਮੌਜੂਦ ਨਹੀਂ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੇਂ ਨਾਹੀ ਕੋ ਥਾਉ। ਇਸ ਕਰਕੇ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੇ ਸੰਗ ਉਧਰੇ ਸੁਣ ਸਰਵਨ। ਸਤਯੁਗ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਪਾਰ ਹੋਏ ਨੇ, ਨਾਮ ਦੇ ਰਾਹੀਂ ਪਾਰ ਹੋਏ। ਇਸ ਕਰਕੇ ਕਹਿੰਦੇ, ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਨਾਮ ਤੋਂ ਬਿਨਾ ਕੋਈ ਪਾਰ ਨਹੀਂ ਹੋ ਸਕਦਾ। ਔਰ ਨਾਮ ਸਾਰਿਆਂ ਦੇ ਅੰਦਰ ਹੈ, ਮਗਰ ਉਹਦੇ ਨਾਲੋਂ ਲਿਵ ਟੁੱਟ ਗਈ ਸਾਡੀ, ਤੇ ਪੌਣ ਨਾਲ ਸਾਡੀ ਲਿਵ ਜੁੜ ਗਈ। ਪੌਣ ਇਸ ਲੋਕ ਦਾ ਗੁਰੂ ਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ।